ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। I hope ਠੀਕ ਹੋ ਤੁਸੀਂ ਸਾਰੇ। ਤੇ ਤਰੀਕ ਅੱਜ ਹੈਗੀ ਹੈ 20 ਤੇ ਟਾਈਮ ਹੈ ਸ਼ਾਮ ਦਾ 6, ਆਪਣਾ ਸੌਰੀ, 8 ਵੱਜ ਚੁੱਕੇ ਹੈਗੇ। ਤੇ ਵੇਖੋ, ਸਾਰਾ ਫਾਰਮ ਤੁਹਾਨੂੰ ਖਾਲੀ ਲੱਗਦਾ ਹੋਣਾ। ਤੇ ਕਿਉਂ ਲੱਗਦਾ? ਕਿਉਂਕਿ ਸਾਰੇ ਜਾਨਵਰ ਜਿਹੜੇ ਆਪਣੇ ਸਾਰੇ ਪ੍ਰੋਪਰ ਤਾਂ ਬੈਠੇ ਆ ਦੇਖੋ, ਹਨਾ। ਤੇ ਲਾਈਟ ਹੁਣ ਆਪਾਂ 9, 9:30, 10 ਵਜੇ ਲਾਈਟ ਬੰਦ ਕਰ ਦਿੰਦੇ ਇਹਨਾਂ ਦੀ। ਤੇ ਸਵੇਰੇ ਆਪਾਂ ਇਹਨਾਂ ਦੀ ਲਾਈਟ ਉਹ ਔਨ ਕਰ ਦਿਆਂਗੇ ਸਵੇਰੇ 6, 6:30 ਵਜੇ। ਤੇ ਉਸ ਤੋਂ ਬਾਅਦ ਦਿਨ ਵੀ ਚੜ੍ਹ ਜਾਂਦਾ, ਫਿਰ ਲਾਈਟ ਦੀ ਲੋੜ ਵੀ ਨਹੀਂ ਹੁੰਦੀ। ਚਲੋ ਇੰਨਾ ਕੁ ਚਿਰ ਆਪਾਂ ਸ਼ਾਮ ਨੂੰ ਲਾਈਟ ਚਲਾਈ ਦੀ ਹੈ। ਇਹ ਤਾਂ ਰਹਿ ਗਿਆ ਚਲੋ ਲਾਈਟ ਦਾ ਮੈਨੇਜਮੈਂਟ, ਹੈ ਨਾ, ਜਿਹਦੇ ਕਰਕੇ ਮੁਰਗੀ ਅੰਡੇ ਆ ਸਹੀ ਦਿੰਦੀ ਆ। ਤੇ ਜੇ ਲਾਈਟ ਆਪਾਂ ਵੱਧ ਦੇਵਾਂਗੇ ਤਾਂ ਇੱਕ ਦੂਜਿਆਂ ਦੇ ਖੰਭ ਪੱਟਣ ਲੱਗ ਜਾਂਦੇ ਆ। ਜਿਵੇਂ ਆਹ ਮੁਰਗੀ ਬੈਠੀ ਦੇਖੋ, ਹੈ ਨਾ, ਜੇ ਜ਼ਿਆਦਾ ਆਪਾਂ ਲਾਈਟ ਦੇਵਾਂਗੇ ਇਹਨਾਂ ਨੂੰ, ਇਹ ਵਾਲੀ ਪ੍ਰੋਬਲਮ ਆ ਜਾਂਦੀ ਹੈ ਕੈਲਸ਼ੀਅਮ ਦੀ ਘਾਟ ਕਰਕੇ ਤੇ ਜਾਂ ਇੱਦਾਂ ਲਾਈਟ ਕਰਕੇ ਖੰਭ ਪੱਟਦੀਆਂ ਇਹ। ਤੇ ਚਲੋ ਅੱਜ ਦੀ ਆਪਾਂ ਵੀਡੀਓ ਜਿਹੜੀ ਸੀਗੀ, ਉਹ ਕਹਿਣ ਦਾ ਮਤਲਬ ਇਹ ਆ ਵੀ ਵੇਖੋ ਸਾਰੇ ਜਾਨਵਰ ਆਪਣੇ ਉੱਪਰ ਬੈਠੇ ਆ। ਇਹ ਕੰਮ ਮੈਂ ਚਾਰ ਮੁਰਗੀਆਂ ਤੋਂ ਸ਼ੁਰੂ ਕਰਿਆ ਸੀ। ਹੁਣ ਤੁਹਾਨੂੰ ਮੈਂ ਚਾਰ ਮੁਰਗੀਆਂ ਵਿੱਚ ਦਿਖਾ ਵੀ ਦੇਵਾਂ ਜਿਹੜੀਆਂ ਸੀਗੀਆਂ। ਇੱਕ ਆਹ ਬੈਠੀ ਇਹ ਵਾਲੀ, ਇੱਕ ਆਹ ਬੈਠੀ ਆ ਤੇ ਇੱਕ ਉਹ ਬੈਠੀ ਉੱਪਰ ਮੁਰਗੇ ਦੇ ਨਾਲ ਤੇ ਇੱਕ ਉਹ ਬੈਠੀ। ਤੇ ਬਾਕੀ ਦੋ ਮੁਰਗੀਆਂ ਆਪਣੀਆਂ ਚਲਾਣਾ ਕਰ ਗਈਆਂ ਸੀ, ਚਲੋ ਬਿਮਾਰ ਹੋ ਗਈਆਂ ਸੀ ਉਹ। ਆਪਾਂ ਇਹਨਾਂ ਮੁਰਗੀਆਂ ਤੋਂ ਇੰਨੇ ਜਾਨਵਰ ਬਣਾਏ ਆ। ਦੇਖੋ, ਇਹ ਤੁਹਾਨੂੰ ਥੋੜ੍ਹੇ ਲੱਗਦੇ ਹੋਣਗੇ, ਬਾਕੀ ਆਪਣੇ ਤੁਹਾਨੂੰ ਇੱਕ ਵਾਰੀ ਮੈਂ ਬਾਹਰ ਕਰਕੇ ਵੀ ਦਿਖਾ ਦੇਣਾ ਕੈਮਰਾ ਵੀ ਆਪਣੇ ਜਾਨਵਰ ਸਿਰਫ ਇੱਥੇ ਨਹੀਂ ਹੈਗੇ। ਤੇ ਉਧਰਲੇ ਵਾਲੇ ਉਹ ਸਾਰਾ ਦੇਖੋ, ਸਾਰਾ ਪਿੰਜਰਾ, ਉਹਦੇ ਵਿੱਚ ਵੀ ਆਪਣੇ ਜਾਨਵਰ ਹੈਗੇ ਆ। ਤੇ ਚਲੋ ਵੀਡੀਓ 'ਚ ਦੱਸਣ ਦਾ ਮਕਸਦ ਤੁਹਾਡਾ ਮੇਰਾ ਇਹ ਸੀ ਵੀ ਵੇਖੋ ਜਿਵੇਂ ਆਪਾਂ ਇਹਨਾਂ ਦੀ ਹੁਣ 120 ਗ੍ਰਾਮ ਫੀਡ ਇਹਨਾਂ ਨੂੰ ਦੇਣੀ ਹੈ ਦਿਨ ਦੀ, ਜਿਹਦੇ ਕਰਕੇ 24 ਘੰਟਿਆਂ ਤੋਂ ਆਂਡਾ ਬਣਦਾ ਤੇ ਮੁਰਗੀ ਆਂਡਾ ਦਿੰਦੀ ਹੈ, ਨਾਗਾ ਨਹੀਂ ਪਾਉਂਦੀ। ਸਾਰੇ ਜਾਨਵਰ ਆਪਣੇ ਇਹ, ਮੈਂ ਜੇ ਆਪਣੇ ਫਾਰਮ ਦਾ ਦੱਸ ਸਕਦਾ, ਕਿਸੇ ਦੇ ਫਾਰਮ ਬਾਰੇ ਆਪਾਂ ਨਹੀਂ ਕਹਿ ਸਕਦੇ ਵੀ ਕੋਈ ਕਿਵੇਂ ਦਿੰਦਾ ਫੀਡ। ਆਹ ਵੇਖੋ, ਸ਼ਾਮ ਦਾ ਟਾਈਮ ਆ, ਸਾਰੀ ਫੀਡ ਖਾਲੀ ਆ। ਆਪਾਂ ਉਨੀ ਫੀਡ ਪਾਈ ਦੀ ਇਹਨਾਂ ਨੂੰ ਜਿੰਨੀ ਇਹਨਾਂ ਨੂੰ ਲੋੜ ਆ। ਉੱਦਾਂ ਇਹ ਫੀਡਰ ਭਰੇ ਰਹਿਣਗੇ ਤਾਂ ਉਹ ਵੀ ਨੁਕਸਾਨ ਆ, ਜ਼ਿਆਦਾ ਖਾਈ ਜਾਣਗੇ, ਹਨਾ, ਤੇ ਖਰਚਾ ਜ਼ਿਆਦਾ ਹੋ ਜੂਗਾ ਤੇ ਅੰਡਿਆਂ ਦੀ ਪ੍ਰੋਡਕਸ਼ਨ ਘੱਟ ਹੋ ਜੂਗੀ। ਤੇ ਇਹ ਕੀ ਮੇਰਾ ਕੀ ਫਾਰਮ 'ਚ ਸਿਸਟਮ ਹੁੰਦਾ ਵੀ ਮੁਰਗੀ ਫੀਡ ਲੈ ਲੇ 70-80 ਗ੍ਰਾਮ, ਜਿਹੜੀ ਆਪਣੀ ਇਹ ਵਾਲੀ ਫੀਡ ਹੁੰਦੀ ਹੈ ਗੱਟੇ ਵਾਲੀ, ਤੇ ਬਾਕੀ ਜਿਹੜੀ ਆਪਾਂ ਇਹਨਾਂ ਦੀ ਖੁਰਾਕ ਜਿਹੜੀ ਕੰਪਲੀਟ ਪੂਰੀ ਕਰਨੀ ਹੁੰਦੀ ਆ, ਉਹ ਵੇਖੋ ਜਿਵੇਂ ਥੱਲੇ ਹਰਾ ਪਿਆ ਹੈਗਾ, ਤੇ ਕੋਈ ਵੀ ਆਪਾਂ ਨੂੰ ਸਬਜ਼ੀਆਂ ਮਿਲ ਜਾਣ ਤੇ ਜਾਂ ਸੁੱਕੀਆਂ ਦਾਲਾਂ ਹੋ ਜਾਣ ਤੇ ਦੁਕਾਨਾਂ 'ਤੇ ਹਰੀਆਂ ਸਬਜ਼ੀਆਂ ਮਿਲ ਜਾਣ, ਕੱਦੂ ਵਗੈਰਾ, ਉਹ ਆਪਾਂ ਇੱਕ ਟਾਈਮ ਇਹਨਾਂ ਨੂੰ ਪਾਈ ਦੇ ਆ। ਹੁਣ ਵੇਖੋ ਹਰੀਆਂ ਸਬਜ਼ੀਆਂ ਖਾ ਚੁੱਕੀਆਂ ਇਹ, ਫੀਡ ਵਾਲੇ ਖਾਲੀ ਆ। ਸਵੇਰੇ ਆਪਾਂ ਸ਼ੁਰੂ ਕਰਾਂਗੇ, ਇਕੱਲੀ ਫੀਡ ਦੇਵਾਂਗੇ, ਇਹ 70-80 ਗ੍ਰਾਮ ਲੈ ਲੈਣਗੀਆਂ ਤੇ ਆਪਦਾ ਆਂਡਾ ਦੇ ਦੇਣਗੀਆਂ।
ਬਾਕੀ ਹੁਣ ਇਸ ਤੋਂ ਬਾਅਦ ਇਹ ਹੁਣ ਮੈਂ ਦੱਸਦਾ ਵੀ ਆਪਣੇ ਪੰਜ ਜਾਨਵਰਾਂ ਤੋਂ ਮੈਂ ਕੰਮ ਸ਼ੁਰੂ ਕਰਿਆ ਸੀ। ਆਪਣੇ ਕੋਲੇ ਹੈਚਰੀਆਂ ਦਾ ਕੰਮ ਹੈਗਾ, ਜਿਹੜੀ ਮਿਨੀ ਹੈਚਰੀ ਆਪਾਂ ਆਮ ਸਧਾਰਨ ਲੋਕਾਂ ਵਾਸਤੇ, ਜਿਹੜੇ ਜਿਨ੍ਹਾਂ ਨੇ ਕੰਮ ਸ਼ੁਰੂ ਕਰਨਾ ਦੋ ਚਾਰ ਤੋਂ ਜਾਂ 20 ਮੁਰਗੀਆਂ ਤੋਂ ਸ਼ੁਰੂ ਕਰਨਾ, ਉਹਨਾਂ ਵਾਸਤੇ ਬਹੁਤ ਹੀ ਫਾਇਦੇਮੰਦ ਆ। ਕਿਉਂਕਿ ਮੇਰਾ ਵੀ ਤੁਸੀਂ ਮੇਰੇ ਤੁਹਾਡੇ ਸਾਹਮਣੇ ਆ ਜਾਨਵਰ ਦੇਖੋ, ਮੈਂ 4 ਤੋਂ 100 ਕਰ ਸਕਦਾ ਹੈ ਨਾ, ਉੱਧਰ ਵੀ ਜਾਨਵਰ ਤੁਹਾਨੂੰ ਦਿਖਾਏ ਸੀ, ਤਾਂ ਕੋਈ ਵੀ ਕਰ ਸਕਦਾ ਅਤੇ ਆਪਣਾ ਇਹ ਐਕਸਟਰਾ ਪੈਸੇ ਇਹ ਤੋਂ ਕਮਾ ਸਕਦਾ। ਕਮਾਈ ਬਹੁਤ ਸੋਹਣੀ ਹੈ ਜੇ ਆਪਾਂ ਸਹੀ ਤਰੀਕੇ, ਸਹੀ ਢੰਗ ਨਾਲ ਕਰਾਂਗੇ। ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਵੇਖੋ ਸਾਰੇ ਜਾਨਵਰ ਸਾਰੇ ਤਾਂ ਬਹਿ ਗਏ ਨਾ ਇਹ। ਅਤੇ ਤੁਸੀਂ ਜੇ ਕੰਮ ਸ਼ੁਰੂ ਕਰਨਾ, ਮੇਰੇ ਨਾਲ ਕੰਟੈਕਟ ਕਰ ਲਓ, ਨੰਬਰ ਮੇਰਾ ਸਕਰੀਨ 'ਤੇ ਚੱਲੀ ਜਾਂਦਾ ਹੋਊਗਾ। ਆਪਾਂ ਤੋਂ ਮਸ਼ੀਨ ਲੈ ਸਕਦੇ ਹੋ 20 ਅੰਡਿਆਂ ਵਾਲੀ, 100 ਅੰਡਿਆਂ ਵਾਲੀ, 200 ਅੰਡਿਆਂ ਵਾਲੀ, 500 ਅੰਡੇ ਵਾਲੀ, ਹੈ ਨਾ, ਜਿੰਨੀ ਆਖੋਗੇ ਆਪਾਂ ਬਣਾ ਕੇ ਦੇ ਦਾਂਗੇ। ਅਤੇ ਆਪਦਾ ਕੰਮ ਆਪ ਸ਼ੁਰੂ ਕਰੋ, ਨਾਲੇ ਤਾਂ ਡਾਕਟਰ ਬਣ ਜਾਂਦੇ ਹੋ ਤੁਸੀਂ, ਨਾਲੇ ਬਿਮਾਰੀਆਂ ਦਾ ਪਤਾ ਲੱਗ ਜਾਂਦਾ ਜਦੋਂ ਛੋਟਾ ਚੂਚਾ ਤੁਸੀਂ ਪਾਲਦੇ ਹੋ ਅਤੇ ਵੱਡਾ ਕਰਦੇ ਹੋ। ਹੁਣ ਇਹ ਜਿਹੜੇ ਜਾਨਵਰਾਂ ਨੂੰ ਨਾ ਵੀ ਦਵਾਈ ਦੇਵਾਂਗੇ ਆਪਾਂ, ਇਹਨਾਂ 'ਚ ਕੋਈ ਪ੍ਰੋਬਲਮ ਨਹੀਂ ਆਉਣੀ, ਕਿਉਂਕਿ ਛੋਟੇ ਹੁੰਦਿਆਂ ਦਾ ਆਪਾਂ ਇਹਨਾਂ ਦਾ ਦੇਖ ਰੇਖ ਆਪਾਂ ਵਧੀਆ ਕਰੀ ਆ। ਐਵੇਂ ਆਪਾਂ ਤੁਸੀਂ ਕਰ ਸਕਦੇ ਹੋ, ਆਪਦੇ ਬੱਚੇ ਕਢਾਓ ਅਤੇ ਆਪਦਾ ਕੰਮ ਵਧਾਓ ਅਤੇ ਸਾਰੇ ਆਪਦਾ ਇਹ ਧੰਦਾ ਅਪਣਾ ਸਕਦੇ ਆ ਵਧੀਆ, ਹੈ ਨਾ। ਅਤੇ ਇੱਕ ਤਾਂ ਇਹ ਆਪਣਾ ਮਸ਼ੀਨ ਵਾਲਾ ਸਿਸਟਮ ਆ, ਤੁਸੀਂ ਮਸ਼ੀਨ ਤੋਂ ਬੱਚੇ ਕਢਾ ਸਕਦੇ ਹੋ ਜਿਵੇਂ ਮੈਂ ਕਢਾਏ ਆ ਇਹ। ਅਤੇ ਇੱਕ ਜਿਵੇਂ ਹੁਣ ਇਹ ਵਾਲਾ ਸਿਸਟਮ ਹੈ, ਦੇਖੋ ਜਿਵੇਂ ਆਹ ਮੁਰਗੀ ਬੈਠੀ ਆ, ਦੇਖੋ ਇਹ ਕੁੜਕ ਹੋ ਰਹੀ ਆ, ਇਹ ਸੇਵਾ 'ਤੇ ਬੈਠੀ ਆ, ਹੈ ਨਾ। ਅਤੇ ਫਿਲਹਾਲ ਆਪਾਂ ਤਾਂ ਹਜੇ ਬੱਚੇ ਕਢਾਉਣੇ ਨਹੀਂ ਹੈਗੇ, ਆਪਾਂ ਹਜੇ ਬੱਚੇ ਜਨਵਰੀ ਫਰਵਰੀ 'ਚ ਕਢਾਵਾਂਗੇ, ਕਿਉਂਕਿ ਹੁਣ ਦੇ ਬੱਚੇ ਕਢਾਏ ਨਾ ਅਤੇ ਆਂਡੇ ਗਰਮੀ 'ਚ ਹੀ ਦੇਣ ਲੱਗ ਜਾਣਗੇ, ਫਿਰ ਸੋ ਮਾਰਕੀਟਿੰਗ ਕਰਨ 'ਚ ਦਿੱਕਤ ਆਉਂਦੀ ਆ। ਜਿਹੜਾ ਸਹੀ ਪ੍ਰੋਪਰ ਟਾਈਮ ਹੁੰਦਾ, ਤੁਸੀਂ ਫਰਵਰੀ ਦੇ ਵਿੱਚ, ਜਨਵਰੀ ਦੇ 15 ਤੋਂ ਆਂਡੇ ਧਰੋ, 21 ਦਿਨਾਂ ਤੋਂ ਨਿਕਲੇ ਆਉਣਗੇ। ਫਰਵਰੀ ਦੇ ਵਿੱਚ ਬੱਚਾ ਨਿਕਲਿਆ ਤੁਹਾਡਾ, 10ਵੇਂ ਮਹੀਨੇ ਜਾ ਕੇ ਫੁੱਲ ਆਂਡੇ 'ਤੇ ਆ ਜਾਂਦਾ। ਇਹ ਸਿਸਟਮ ਹੁੰਦਾ ਆਂਡੇ ਦਾ, ਵੀ ਤੁਸੀਂ ਸਹੀ ਤਰੀਕੇ ਨਾਲ ਮੌਸਮ ਦੇ ਹਿਸਾਬ ਨਾਲ ਜਿਹੜਾ ਆਂਡਾ ਲੈਣਾ ਹੈਗਾ ਨਾ, ਨਾਲੇ ਸੇਲ ਕਰਨਾ ਅੱਗੇ। ਅਤੇ ਇੱਕ ਹੈਚਰੀ ਦਾ ਕੰਮ ਆਪਾਂ ਬਣਾ ਕੇ ਦੇ ਸਕਦੇ ਹਾਂ ਜਿਹੜੇ, ਅਤੇ ਜਾਂ ਤੁਸੀਂ ਇੱਦਾਂ ਪਾਲ ਸਕਦੇ ਹੋ ਜਿਵੇਂ ਇਹ ਅਸੀਲ ਮੁਰਗੀਆਂ ਹੋਈਆਂ, ਇਹਨਾਂ ਥੱਲੇ ਵੱਧ ਤੋਂ ਵੱਧ 15 ਅੰਡੇ ਜਾਂ ਮੈਕਸੀਮਮ 18 ਅੰਡੇ ਟਿਕਣਗੇ। ਦੇਖੋ ਆਪਣੇ ਕੋਲ ਜਿਵੇਂ ਇੱਕ ਆਹ ਬੈਠੀ ਆ, ਇੱਕ ਆਹ ਬੈਠੀ ਆ, ਦੇਖੋ ਇਹ ਵੀ ਕੁੜਕ ਹੋ ਰਹੀ ਆ, ਹੈ ਨਾ। ਅਤੇ ਇੱਕ ਆਹ ਬੈਠੀ ਆ, ਕੁੜਕ ਹੋ ਰਹੀ ਆ, ਇੱਕ ਆਹ ਬੈਠੀ ਆ। ਕਹਿਣ ਦਾ ਮਤਲਬ ਆਪਣੇ ਕੋਲ ਚਾਰ ਮੁਰਗੀਆਂ ਇਹ ਪੂਰੇ ਕੁੜਕ ਹੋ ਰਹੀਆਂ। ਇਹਨਾਂ ਥੱਲੇ ਜੇ ਆਪਾਂ ਅੱਜ ਬੱਚੇ ਆਂਡੇ ਧਰਾਂਗੇ ਤਾਂ ਬੱਚੇ ਨਿਕਲੇ ਆਉਣਗੇ। ਪਰ ਇਹ 'ਚ ਮਿਹਨਤ ਜ਼ਿਆਦਾ, ਜਦੋਂ ਬੱਚੇ ਨਿਕਲੇ ਹਰੇਕ ਥੱਲੇ 15-20 ਅੰਡੇ ਆਪਾਂ ਧਰਾਂਗੇ, ਹੈ ਨਾ, ਅਤੇ ਇਕੱਲੀ ਇਕੱਲੀ ਨੂੰ ਸਾਂਭਣਾ ਪਊਗਾ, ਅਲੱਗ ਰੱਖਣਾ ਪਊ। ਐਂ ਨਹੀਂ ਹੈਗਾ ਵੀ ਤੁਸੀਂ ਇਹਨਾਂ ਤੋਂ ਬੱਚੇ ਕਢਾ ਲਏ, 20 ਇਹਨੇ ਕੱਢ ਲਏ, 20 ਉਹਨੇ ਕੱਢ ਲਏ, ਇਕੱਠੇ ਫਿਰਦੇ ਰਹਿਣਗੇ। ਜੇ ਇਕੱਠੇ ਕਰੋਗੇ ਤਾਂ ਇੱਕ ਦੂਜੇ ਦੇ ਬੱਚਿਆਂ ਨੂੰ ਇਹ ਮਾਰ ਦੇਣਗੇ, ਖਾ ਜਾਣਗੇ, ਹੈ ਨਾ। ਅਤੇ ਤੁਹਾਨੂੰ ਅਲੱਗ ਇੰਨੇ ਖੁੱਡੇ ਜਾਂ ਪੋਰਸ਼ਨ ਬਣਾਉਣੇ ਪੈਣਗੇ ਜਿਹਨਾਂ ਤੁਸੀਂ ਇਹ ਬੱਚੇ ਪਾਲ ਕੇ ਆਪਦਾ ਕੰਮ ਵਧਾ ਸਕਦੇ ਹੋ। ਇਹਨਾਂ ਨਾਲੋਂ ਸੌਖਾ ਤਰੀਕਾ ਇਹ ਆ ਬਈ, ਆਪਣੇ ਕੋਲ ਹੈਚਰੀ ਹੁੰਦੀ ਹੈ ਛੋਟੀ, ਛੋਟੇ ਭਾਈਆਂ ਵਾਸਤੇ, ਕਿਸਾਨਾਂ ਵਾਸਤੇ, ਜਿਹੜੇ ਹੈਚਰੀ ਤੋਂ ਬੱਚਾ ਨਹੀਂ ਲੈ ਸਕਦੇ ਹਨਾ, ਨਾਲੇ ਮਹਿੰਗਾ ਦਿੰਦੇ ਆ ਉਹ, ਨਾਲੇ ਪਤਾ ਨਹੀਂ ਕਿਹੜੀ ਮੈਡੀਸਨ ਲੱਗੀ ਹੁੰਦੀ ਹੈ, ਨਾਲੇ ਉਹਨਾਂ ਦਾ ਮਾਂ ਪਿਓ ਬੱਚੇ ਦਾ ਤਕੜਾ ਹੁੰਦਾ, ਕਮਜ਼ੋਰ ਹੁੰਦਾ, ਮੁੜ ਕੇ ਬਾਅਦ 'ਚ ਬੱਚੇ 'ਚ ਦਿੱਕਤ ਆ ਜਾਂਦੀ ਆ। ਹੁਣ ਆਪ ਦਾ ਕੰਮ ਸ਼ੁਰੂ ਕਰਾਂਗੇ, ਆਪਣੇ ਕੋਲੇ ਪੂਰੇ ਚੰਗੇ ਚੰਗੇ ਸਟਰੋਂਗ, ਜਿਵੇਂ ਉਹ ਮੁਰਗਾ ਖੜਾ, ਇੱਕ ਉਹ ਬੈਠਾ ਬਲੈਕ ਐਸਟਰਲੋਗ ਦਾ ਹਨਾ, ਤੇ ਆਹ ਬੈਠਾ ਬਲੈਕ ਐਸਟਰਲੋਗ ਦਾ। ਹੁਣ ਆਪਣੇ ਜਾਨਵਰ ਪ੍ਰੋਪਰ ਵਧੀਆ ਇਹ। ਆਪਦੇ ਜਾਨਵਰਾਂ ਤੋਂ ਆਂਡੇ ਧਰੇ ਮਸ਼ੀਨ ਦੇ ਵਿੱਚ, ਗਾਂਹ ਤੁਹਾਡੇ ਬੱਚਿਆਂ ਨੂੰ ਦਿੱਕਤ ਨਹੀਂ ਆਉਣੀ, ਮਰਨੇ ਨਹੀਂ ਹੈਗੇ ਉਹ, ਤੇ ਮੋਰਟੈਲਿਟੀ ਘੱਟ ਹੋਊਗੀ ਤਾਂ ਤੁਹਾਨੂੰ ਆਂਡਾ ਵਧੀਆ ਮਿਲੂਗਾ ਹਨਾ, ਨਾਲੇ ਆਂਡਾ ਚੰਗਾ ਦੇਣਗੇ। ਤੇ ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਜੇ ਕਿਸੇ ਨੇ ਹੈਚਰੀ ਦਾ ਕੰਮ ਸ਼ੁਰੂ ਕਰਨਾ, ਆਪਾਂ ਤੋਂ ਮਸ਼ੀਨ ਲੈ ਸਕਦਾ। ਕਿਸੇ ਨੇ ਆਪਾਂ ਤੋਂ ਆਂਡੇ ਲੈ ਕੇ ਜਾਣੇ ਆ, ਆਪਾਂ ਦਸੰਬਰ ਤੋਂ ਬਾਅਦ ਇਹਨਾਂ ਦੇ ਆਂਡੇ ਸੇਲ ਕਰ ਦਾਂਗੇ ਬੱਚੇ ਕਢਾਉਣ ਵਾਸਤੇ ਹਨਾ। ਹੁਣ ਤਾਂ ਆਪਾਂ ਇਕੱਠੇ ਛੱਡ ਰੱਖੇ ਆ ਇਹ। ਦਸੰਬਰ ਤੋਂ ਬਾਅਦ ਆਪਾਂ ਜਿਵੇਂ ਆਹ ਮੁਰਗਾ ਹੋਇਆ, ਇਹਦੇ ਨਾਲ ਤਿੰਨ ਮੁਰਗੀਆਂ ਲਾ ਕੇ ਅਲੱਗ ਪੋਰਸ਼ਨ 'ਚ ਹੋਣਗੀਆਂ। ਜਿਵੇਂ ਆਹ ਕਾਲਾ ਬਲੈਕ ਐਸਟਰੋਗ ਬੈਠਾ, ਇਹਦੇ ਨਾਲ ਚਾਰ ਪੰਜ ਮੁਰਗੀਆਂ ਲਾ ਕੇ ਅਲੱਗ ਹੋਣਗੀਆਂ। ਤੁਹਾਡਾ ਆਂਡਾ, ਜਿਹੜਾ ਆਪਾਂ ਆਂਡਾ ਵੇਚਾਂਗੇ, 100% ਫਰਟੀਲਾਈਜ਼ ਹੋਊਗਾ। ਕਹਿਣ ਦਾ ਮਤਲਬ ਉਹਦੇ ਵਿੱਚੋਂ ਬੱਚਾ ਨਿਕਲਣਾ ਹੀ ਨਿਕਲਣਾ, ਖਰਾਬ ਨਹੀਂ ਹੋਣਾ, ਕਿਉਂਕਿ ਆਪਾਂ ਜਿਹੜਾ ਆਂਡਾ ਪੂਰਾ ਚੰਗੀ ਤਰ੍ਹਾਂ ਉਹ ਮੁਰਗਾ ਮੁਰਗੀ ਜਿਵੇਂ ਇਕੱਠੇ ਰਹਿਣਗੇ, ਥੋੜ੍ਹੇ ਹੋਣਗੇ ਤੇ ਜ਼ਿਆਦਾ ਚਾਂਸ ਹੁੰਦੇ ਹੈਗੇ ਹਨਾ ਆਂਡਾ ਉਹ ਹੋਣ ਦੇ ਵਿੱਚ। ਸਮਝ ਜੋ, ਮੈਂ ਭੁੱਲ ਗਿਆ। ਵੀ ਜਿੰਨੇ ਜਾਨਵਰ ਘੱਟ ਹੋਣਗੇ, ਜਿਵੇਂ ਇੱਕ ਮੁਰਗੇ ਦੇ ਨਾਲ ਤਿੰਨ ਮੁਰਗੀਆਂ ਹੋਈਆਂ, ਤੇ ਉਹ ਫਰਟੀਲਾਈਜ਼ ਮੁਰਗਾ ਆਂਡਾ ਹੋਊ ਜਿਹੜਾ ਛੇਤੀ ਹੋਊਗਾ ਤੇ ਸਹੀ ਹੋਊਗਾ। ਆਪਾਂ ਤੋਂ ਫਰਟੀਲਾਈਜ਼ ਆਂਡੇ ਲੈ ਸਕਦਾ ਇਹ। ਆਪਾਂ ਦਸੰਬਰ ਤੋਂ ਬਾਅਦ ਆਪਾਂ ਹਲੇ ਬੰਦੇ ਨੂੰ ਕਹਿ ਦਈਦਾ ਵੀ ਵੀਰੇ, ਆਪਣੇ ਕੋਲੇ ਮੁਰਗੀਆਂ ਸਿਰਫ ਇਕੱਲੀਆਂ ਮੁਰਗੀਆਂ ਆਂਡੇ ਦਿੰਦੀਆਂ, ਮੁਰਗੇ ਦੋ ਚਾਰ ਹੀ ਆ, ਨਾਲ ਮੁਰਗੀਆਂ ਬਾਹਲੀਆਂ, ਇਹਦੇ ਵਿੱਚੋਂ ਕਿਸੇ 10 ਆਂਡਿਆਂ ਚੋਂ ਇੱਕ ਚੋਂ ਬੱਚਾ ਨਿਕਲੂਗਾ। ਤੇ ਜਦੋਂ ਆਪਾਂ ਇਹ ਅਲੱਗ ਪੋਰਸ਼ਨ ਕਰਤੇ, ਅਲੱਗ-ਅਲੱਗ ਰੱਖਤੇ, ਉਦੋਂ ਆਪਾਂ ਇਹਦੇ ਆਂਡੇ ਵੀ ਵੇਚਾਂਗੇ। ਕਿਸੇ ਨੇ ਬੱਚੇ ਲੈਣੇ ਆ, ਆਪਾਂ ਤੋਂ ਬੁੱਕ ਕਰਾ ਸਕਦਾ, ਨੰਬਰ ਸਕਰੀਨ ਤੇ ਚੱਲਦਾ। ਇਹਨਾਂ ਜਾਨਵਰਾਂ ਦੇ ਬੱਚੇ ਦੇਵਾਂਗੇ, ਪੂਰੇ ਹੈਲਦੀ ਆ, ਕੋਈ ਮੈਡੀਸਨ ਦੀ ਲੋੜ ਨਹੀਂ, ਘਰੇ ਪ੍ਰੋਪਰ ਰੱਖ ਸਕਦੇ ਹੋ ਵਧੀਆ ਤੁਸੀਂ। ਅੰਡੇ ਦੇਵਾਂਗੇ, ਮਸ਼ੀਨ ਚਾਹੀਦੀ ਹੈ, ਮਸ਼ੀਨ ਦੇਵਾਂਗੇ। ਤੇ ਜੇ ਤੁਹਾਨੂੰ ਸੀਲ ਮੁਰਗੀਆਂ ਚਾਹੀਦੀਆਂ ਵੀ ਤੁਸੀਂ ਮੁਰਗੀਆਂ ਤੋਂ ਹੀ ਕਢਾਉਣੇ ਆ, ਤਾਂ ਆਪਾਂ ਇਹ ਮੁਰਗੀਆਂ ਵੀ ਆਪਾਂ ਤੁਹਾਨੂੰ ਦੇ ਦਾਂਗੇ। ਜਿਵੇਂ ਇਹ ਚਾਰ ਮੁਰਗੀਆਂ ਹੋਈਆਂ ਤੇ ਆਪਣੇ ਕੋਲੇ, ਮੈਂ ਤੁਹਾਨੂੰ ਮੁਰਗਾ ਚੈੱਕ ਕਰਾ ਦਿੰਦਾ। ਆਹ ਫਿਰਦਾ, ਦੇਖੋ, ਜਮਾਂ ਸੀਲ ਮੁਰਗਾ ਇਹ ਹੈ। ਇਹਨਾਂ ਨੂੰ ਵੀ ਆਪਾਂ ਅਲੱਗ ਰੱਖਾਂਗੇ ਮੁਰਗੇ ਨਾਲ, ਇਹਨਾਂ ਦੇ ਆਂਡੇ ਅਲੱਗ ਤੋਂ। ਕਹਿਣ ਦਾ ਮਤਲਬ ਆਪਣੇ ਕੋਲੇ ਵਰਾਇਟੀਆਂ ਜ਼ਿਆਦਾ ਹੋਣਗੀਆਂ। ਜੇ ਤੁਸੀਂ ਸੀਲ ਦੇ ਵਿੱਚ ਆਂਡੇ ਲੈਣੇ ਆ, ਉਹ ਮਿਲ ਜਾਣਗੇ ਫਰਟੀਲਾਈਜ਼। ਤੁਸੀਂ ਅੱਗੇ ਸੀਲ ਦਾ ਕੰਮ ਵਧਾਉਣਾ, RIR ਦਾ ਵਧਾਉਣਾ, RIR ਦੇ ਆਂਡੇ ਮਿਲ ਜਾਣਗੇ ਫਰਟੀਲਾਈਜ਼। ਬਲੈਕ ਐਸਟਰੋਗ ਦਾ ਵਧਾਉਣਾ, ਬਲੈਕ ਐਸਟਰੋਗ ਦੇ ਮਿਲ ਜਾਣਗੇ ਫਰਟੀਲਾਈਜ਼। ਆਂਡੇ ਵੀ ਮਿਲ ਜਾਣਗੇ ਜਿਨ੍ਹਾਂ ਚੋਂ ਬੱਚੇ ਨਿਕਲਣਗੇ, 100% ਰਿਜ਼ਲਟ ਹੋਊ ਇਹਨਾਂ ਦਾ। ਤੇ ਜੇ ਕਿਸੇ ਨੇ ਆਪਾਂ ਤੋਂ ਬੱਚੇ ਲੈਣੇ ਆ ਤਾਂ RIR, black ਐਸਟਰੋਗ ਤੇ ਤੁਸੀਂ ਆਹ ਸੀਲ ਦੇ ਬੱਚੇ ਇਹ ਆਪਾਂ ਤੋਂ ਲੈ ਸਕਦੇ ਹੋ। ਜਾਂ ਦਸੰਬਰ ਤੋਂ ਬਾਅਦ ਆਪਣੇ ਨਾਲ ਕੰਟੈਕਟ ਕਰ ਲਿਓ, DM ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਇਹ ਤੇ ਕਾਲ ਕਰ ਲਿਓ ਮੈਨੂੰ। ਤੇ ਇਹਨਾਂ ਦੇ ਫਰਟੀਲਾਈਜ਼ ਆਂਡੇ ਦੇ ਦਾਂਗੇ ਆਪਾਂ। ਬੱਚੇ ਕਢਾਉਣੇ ਆ ਤਾਂ ਅੰਡੇ ਚਾਹੀਦੇ ਆ ਤੁਹਾਨੂੰ ਜਾਂ ਬੱਚੇ ਚਾਹੀਦੇ ਆ, ਮੇਰੇ ਨਾਲ ਕੰਟੈਕਟ ਕਰ ਲਿਓ। ਇਹਨਾਂ ਦੇ ਹੀ ਬੱਚੇ, ਜਿਹੜੇ ਤੁਸੀਂ ਆਖੋਗੇ ਵੀ ਮੈਨੂੰ 10 ਬੱਚੇ ਚਾਹੀਦੇ ਆ ਇਹਨਾਂ ਦੇ, ਤੇ ਆਪਾਂ ਤੁਹਾਡਾ ਨਾਂ ਲਿਖ ਕੇ ਅੰਡੇ ਤੇ ਮਸ਼ੀਨ 'ਚ ਰੱਖ ਆਏ, ਜਿੱਦੇ ਨਿਕਲ ਕੇ ਲੈ ਜਾਓ। ਅੰਡੇ ਚਾਹੀਦੇ ਹੋਏ ਅੰਡੇ ਲੈ ਜਾਓ। ਮਸ਼ੀਨ ਲੈਣੀ ਹੈ, ਬਣਵਾਉਣੀ ਹੈ, ਆਪਾਂ ਮਸ਼ੀਨ ਵੀ ਬਣਾ ਦਾਂਗੇ। ਕੰਟੈਕਟ ਕਰ ਲਿਓ। ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ, ਆਪਾਂ ਉਹਦਾ ਪੂਰਾ ਸਾਥ ਦੇਵਾਂਗੇ, ਹੈ ਨਾ। ਤੇ ਬਾਕੀ ਇਹ ਸੀ ਛੋਟੀ ਜਿਹੀ ਵੀਡੀਓ ਆਪਣੀ। ਕਹਿਣ ਦਾ ਮਕਸਦ ਮੇਰਾ ਸਮਝ ਗਏ ਹੋਵੋਗੇ ਤੁਸੀਂ, ਇਹੀ ਆ। ਜੇ ਤੁਸੀਂ ਸੀਲ ਦੇ ਆਂਡੇ ਫਰਟੀਲਾਈਜ਼ ਲੈਣੇ ਆ, ਉਹ ਲੈ ਲਿਓ। RIR, black ਐਸਟਰੋਕ, ਸੋਨਾਲੀ ਦੇ ਲੈਣੇ ਆ, ਇਹ ਫਰਟੀਲਾਈਜ਼ ਆਂਡੇ ਮਿਲ ਜਾਣਗੇ, 100% ਰਿਜ਼ਲਟ ਹੋਊਗਾ। ਜੇ ਤੁਹਾਨੂੰ ਬੱਚਾ ਚਾਹੀਦਾ ਹੋਇਆ ਤਾਂ ਤੁਸੀਂ ਦਸੰਬਰ ਤੋਂ ਬਾਅਦ ਬੱਚਾ ਬੁੱਕ ਕਰਾ ਸਕਦੇ ਹੋ। ਤੁਹਾਡਾ ਨਾਂ ਲਿਖ ਕੇ ਅੰਡੇ 'ਤੇ ਆਪਾਂ ਰੱਖਦੇ ਹਾਂ ਮਸ਼ੀਨ 'ਚ, ਤੇ ਬੱਚਾ ਜਦੋਂ ਨਿਕਲ ਗਿਆ ਤਾਂ ਤੁਸੀਂ ਉਹ ਲਿਜਾ ਸਕਦੇ ਹੋ। ਕਿਉਂਕਿ ਆਪਾਂ ਕੰਮ ਹੁਣ ਇਹ ਘਟਾਉਣਾ ਨਹੀਂ। ਜੇ ਆਪਣੇ ਕੋਲ ਹੁਣ 100 ਜਾਨਵਰ ਹੈ, ਗਾਹਾਂ ਆਪਾਂ 1000 ਤਾਂ ਆਪ ਰੱਖਣਾ, ਬਾਕੀ ਜੇ ਕਿਸੇ ਨੂੰ ਚਾਹੀਦਾ ਹੋਇਆ ਬੱਚਾ ਆਪਾਂ ਤੋਂ ਲਿਜਾ ਸਕਦਾ। ਤੇ ਜਦੋਂ ਆਪਾਂ ਬੱਚਾ 1000 1500 ਕਢਾ ਲਿਆ, ਵੱਡਾ ਵੀ ਚਾਹੀਦਾ, ਉਹਦਾ ਰੇਟ ਵੱਧ ਜੂ ਬਈ। ਛੋਟਾ ਆਪਾਂ ਕਹਿੰਦੇ ਹਾਂ ਛੋਟਾ ਲੈ ਕੇ ਜਾਓ, ਨਾਲ ਨਾਲ ਸਿੱਖੋ ਤੁਸੀਂ, ਹੈ ਨਾ, ਡਾਕਟਰ ਬਣ ਜਾਓਗੇ। ਤੇ ਚਲੋ, ਇਹ ਸੀ ਛੋਟੀ ਜਿਹੀ ਵੀਡੀਓ। ਚੰਗੀ ਲੱਗੀ ਜਾਣਕਾਰੀ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਆਪਣੇ ਪੇਜ ਨੂੰ ਫੋਲੋ ਕਰ ਲਓ, Kanakwalia EGG farming ਜ਼ਰੂਰ ਆਪਣਾ ਫੇਸਬੁੱਕ ਤੇ, ਤੇ ਮਨੀ 88295 YouTube ਤੇ। ਆਪਣੀਆਂ ਲੰਮੀਆਂ ਵੀਡੀਓ ਆਉਂਦੀਆਂ ਰਹਿੰਦੀਆਂ ਫੁੱਲ ਜਾਣਕਾਰੀ ਨਾਲ, ਹੈ ਨਾ। 15-20 ਮਿੰਟ ਦੀ ਵੀਡੀਓ ਪਾਉਂਦੇ ਆ ਆਪਾਂ, ਹਫ਼ਤੇ 'ਚ ਇੱਕ ਦੋ ਪਾ ਦਈਦੀਆਂ ਤੇ ਵਧੀਆ ਵਧੀਆ ਟੌਪਿਕ ਤੇ। ਚਲੋ ਬਾਕੀ ਠੀਕ ਹੈ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ ਚੰਗਾ ਜਿਹਾ ਲੈ ਕੇ ਕੰਟੈਂਟ ਤੁਹਾਡੇ ਨਾਲ। ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਦੱਬ ਕੇ ਤੇ ਸਬਸਕ੍ਰਾਈਬ ਕਰ ਲਿਓ ਆਪਣੇ ਚੈਨਲ ਨੂੰ। ਧੰਨਵਾਦ ਜੀ।